ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ, ਕਿਵੇਂ ਹੋ, ਕਾਇਮ ਹੋ ਸਾਰੇ? ਬਲੌਗ ਸ਼ੁਰੂ ਕਰਨ ਲੱਗੇ ਅੱਜ ਸਾਝਰੇ ਸਾਝਰੇ, ਹਲੇ 7 ਕੁ ਵਜੇ ਆ। ਤੇ ਬੱਚੇ ਤੂਫਾਨ ਉਡਾ ਆਈਏ ਤੇ ਰੱਤਾ ਉਡਾ ਕੇ ਆਉਂਦੇ ਆ ਕਬੂਤਰ। ਤੇ ਆਪਣਾ ਝਾਲਰ ਵਾਲਾ ਬਾਈ ਅੱਜ ਪੰਜਵਾਂ ਦਿਨ ਆ, ਆਇਆ ਨਹੀਂ, ਫਿਰਦਾ। ਦੇਖਦੇ ਆ, ਜੱਸੇ ਨੇ ਸੁਬਾਹ ਦੇਖਿਆ। ਚਲੋ ਕੋਈ ਨਹੀਂ, ਉੱਪਰ ਚੱਲਦੇ ਆ ਹੁਣ ਆਪਾਂ। ਮੌਸਮ ਦੇਖੋ, ਹਲੇ ਐਨ ਠੰਡਾ। ਪਹੁੰਚ ਗਏ ਬਾਈ ਅੰਦਰ। ਤੇ ਹੁਣ ਓਹੋ, ਦਾਣੇ ਤਾਂ ਹੋਣਗੇ ਅੰਦਰ ਇਹਨਾਂ ਦੇ। ਚੱਲ, ਮੌਸਮ ਅੱਜ ਬਾਹਲਾ ਠੰਡਾ ਹੈ। ਪਹਿਲਾਂ ਤੂਫਾਨ ਨੂੰ ਦੇਖੀਏ, ਤੂਫਾਨ ਸਹੀ ਹੈ ਨਾ? ਸਾਊ ਬਹੁਤ ਹੈ ਯਾਰ, ਠੀਕ ਹੈ, ਛੱਡ ਦਿੰਨੇ ਇਹਨੂੰ। ਚੱਲ ਵੀ ਤੂਫਾਨ ਛਤਰੀ ਤੇ। ਕਿੱਧਰ ਗਿਆ ਉਹ ਸਾਲਾ? ਇੱਥੇ ਕਿਵੇਂ ਬੈਠ ਗਿਆ ਅੱਜ ਇਹ? ਪਰ ਮਿੱਟੀ ਔਖਾ ਜਿਹਾ ਛੱਡ ਹੋਇਆ। ਚੱਲ ਉਹ ਛਤਰੀ ਤੇ ਗੁਰੂ। ਉੜ ਗਿਆ ਬਾਈ ਤੂਫਾਨ ਤਾਂ। ਹੁਣ ਦੋ ਬੱਚੇ ਉਡਾ ਲਈਏ। ਕਬੂਤਰ ਤਾਂ ਕਾਫੀ ਉੜਦੇ ਨੇ, ਆਹ ਦੇਖੋ, ਤਿੰਨ, ਚਾਰ, ਛੇ, ਉੜਦੇ ਹੋਣਗੇ 15-16। ਹੁਣ ਆਪਾਂ ਦੋਏ ਬੱਚੇ ਛੱਡ ਦਈਏ, ਰੱਤੇ ਨੂੰ ਗੰਦ ਪਾਉਣ ਨੂੰ ਛੱਡ ਦਈਏ, ਫੇਰ ਆਪਣਾ ਕੰਮ ਓਕੇ ਹੈ। ਇੱਕ ਮਿੰਟ, ਕਿੱਥੇ ਆ? ਹਾਂ, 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 ਬੱਚੇ ਕਿੱਥੇ ਨੇ? ਇੱਕ ਤਾਂ ਆ ਬੈਠਾ ਹੈ, ਆ ਜਾ ਭਾਈ। ਇੱਕ ਆ ਬੈਠਾ ਹੈ। ਚੱਲ ਬਾਈ ਮਿੱਤਰਾ, ਆ ਗਿਆ ਛਤਰੀ ਤੇ। ਤੇ ਤੂੰ ਵੀ ਆ ਜਾ ਬਈ, ਚੱਲ ਤੂੰ ਵੀ ਬਾਈ। ਇਹ ਛਤਰੀ ਤੇ। ਹਾਂ ਵੀ ਰੱਤਿਆ, ਅੱਜ ਕਿੱਧਰ ਨੂੰ ਗੰਦ ਪਾਉਣਾ ਆ? ਉਹ ਤੇਰੀ, ਛੱਡ ਦੇ, ਆ ਜਾ। ਇਹ ਵੀ ਓਕੇ। ਚੱਲ ਵੀ ਰੱਤਿਆ। ਹਾਂ, ਬਹੁਤ ਦਿਹਾੜੀ ਲਾਤੀ। ਓਕੇ ਆ। ਚਲੋ ਬਈ, ਮੈਂ ਉਡਾਵਾਂ ਇਹਨੂੰ। ਦੋਏ ਬੱਚੇ ਉੜ ਗਏ, ਰੱਤਾ ਉੜ ਗਿਆ। ਤੂਫਾਨ ਨੂੰ ਹਲੇ ਆਪਾਂ ਉਡਾਉਣਾ ਨਹੀਂ, ਇਹਨੂੰ ਬੈਠਾ ਰਹਿਣ ਦਿਓ, ਆਪੇ ਜੀ ਕਰੂ ਉਡੂਗਾ, ਨਹੀਂ ਬੈਠਾ ਰਹੂਗਾ, ਕੋਈ ਚੱਕਰ ਨਹੀਂ। ਇਹਦੇ ਨਾਲ ਕੋਈ ਧੱਕਾ ਨਹੀਂ ਬਈ, ਉੜਦਾ ਸੋਹਣਾ। ਤੇ ਉਦਣ ਬੈਰੀ ਕਰਕੇ ਥੋੜ੍ਹਾ ਜਿਹਾ ਘੱਟ ਉਡਾਉਣਾ ਹਲੇ, ਕੋਈ ਚੱਕਰ ਨਹੀਂ, ਬੈਠਾ ਰਹੂਗਾ, ਠੀਕ ਹੈ। ਤੇ ਚਲੋ ਹੁਣ ਫਿਰ ਆਪਾਂ ਜਾਲ ਜੂਲ ਚ ਪਾ ਲਈਏ ਕਬੂਤਰ, ਜਾਲ ਵਾਲਿਆਂ ਨੂੰ ਬੰਨ੍ਹ ਦਈਏ। ਰੱਤੇ ਨੂੰ ਤਾਂ ਪਤਾ ਨਹੀਂ ਸਾਲੇ ਨੂੰ ਕੀ ਹੋਇਆ ਹੋਇਆ, ਜਿਹੜਾ ਐਨ ਟਿੱਕੀ ਜੰਮ ਕੇ ਖੜਦਾ ਤਾਂ ਜਮਾਂ ਹੀ ਉੜ ਕੇ ਰਾਜੀ ਨਹੀਂ। ਬੱਚੇ ਦੇਖ ਲਓ, ਹੋ ਗਏ।
ਲਓ ਵੀ, ਪੰਜ ਕਬੂਤਰ ਪਾ ਲਏ ਜਾਲ 'ਚ, ਇਹ ਕੱਲ੍ਹ ਨੂੰ ਉਡਾਈ ਛੱਡਣੇ ਨੇ, ਦੇਖੀ ਜਾਊ। ਤੇ ਆਹ ਉੜਦੇ ਫਿਰਦੇ ਨੇ, ਉਹ ਉੜਦਾ ਰੱਤਾ, ਤੂਫਾਨ ਆਪਣਾ ਉਹ ਬੈਠਾ। ਬੱਚੇ ਬਾਹਲੇ ਉੱਚੇ ਨੇ ਬਾਈ, ਬੱਚਿਆਂ ਦਾ ਚੱਲ ਤਸੱਲੀ ਆ ਨਾ। ਤੇ ਚਲੋ ਟਾਂਗੀ ਟੂੰਗੀ ਤੇ ਕਰ ਦਈਏ ਓਕੇ। ਜਾਲ 'ਚ ਬਿਠਾ ਤੇ ਬਾਈ, ਤੂਫਾਨ ਆ ਉਹ ਬੈਠਾ। ਤੇ ਆਪਣਾ ਝਾਲਰ ਵਾਲਾ ਵੀ ਉੜਦਾ ਫਿਰਦਾ, ਇੱਧਰ ਨਹੀਂ ਆਉਂਦਾ, ਉਹ ਕਬੂਤਰਾਂ 'ਚ ਉੜ ਰਿਹਾ ਉੱਧਰ। ਮੇਰੇ ਹਿਸਾਬ ਨਾਲ ਨਹੀਂ ਆਉਂਦਾ ਉਹ, ਕਿਤੋਂ ਚੱਕਣਾ ਹੀ ਪਊ ਉਹ ਤਾਂ ਰਾਤ ਰੂਤ ਨੂੰ ਦੇਖ ਕੇ। ਬਹਿੰਦਾ ਵੀ ਗੁਰਦੁਆਰਾ ਸਾਹਿਬ ਦੇ ਗੁੰਮਟ ਤੇ ਆ, ਉੱਥੋਂ ਫੜ ਵੀ ਨਹੀਂ ਸਕਦੇ। ਤੇ ਚਲੋ ਕੋਈ ਨਹੀਂ, ਦੇਖਦੇ ਆ। ਜਿੰਦੇ ਜੁੰਦੇ ਲਾ ਤੇ ਓਕੇ ਆ ਰਿਪੋਰਟ। ਆਹ ਉੜਦੇ ਆ ਬਾਈ ਤੂਫਾਨ ਤੇ ਦੋਨੇ ਬੱਚੇ, ਤਿੰਨੇ ਫਿਰ ਰਹੇ ਨੇ। ਆਹ ਦੇਖੋ, ਐਨ ਥਾਪੇ ਮਾਰਦੇ ਫਿਰ ਰਹੇ ਨੇ। ਉਹ ਗਏ। ਚਲੋ ਵਧੀਆ ਫਿਰ ਰਹੇ ਆ ਹਾਲੇ ਤੱਕ ਤਾਂ, ਫਿਰਨ ਦੋ ਇੰਨੇ। ਦੇਖਦੇ ਆ ਕਿੰਨਾ ਕੁ ਟਾਈਮ ਉੜਦੇ ਨੇ। ਉਹ ਆ ਗਏ, ਉਹ ਆ ਗਏ ਤਿੰਨੇ, ਦੋ ਉਹ ਆ ਗਏ ਤੇ ਤੂਫਾਨ ਇੱਥੇ ਪਿੱਛੇ ਆਉਂਦਾ ਹੋਣਾ। ਆ ਆਉਂਦਾ ਤੂਫਾਨ। ਹੁਣ ਪਹੁੰਚ ਗਏ ਬਾਈ ਕੋਠੇ ਤੇ, ਕਬੂਤਰ ਕਾਬੂਤਰ ਕਰੀਏ ਅੰਦਰ। ਟਾਈਮ ਬਹੁਤ ਹੋ ਗਿਆ, ਬੱਚੇ ਉੜੇ ਆਏ 3 ਕੁ ਘੰਟੇ ਅੱਜ। ਤੇ ਤੂਫਾਨ ਵੀ ਸੋਹਣਾ ਉੜਿਆ ਆ। ਰੱਤਾ ਨਹੀਂ ਯਾਰ ਬਿਲਕੁਲ ਵੀ ਉੜਿਆ, ਰੱਤਾ ਉਹ ਉਧਰ ਪਰਲੀ ਸਾਈਡ ਬੈਠਾ ਹੈ। ਹੈਂ? ਨਹੀਂ ਨਹੀਂ, ਬਾਹਰ ਨਹੀਂ ਨਿਕਲ। ਪਾਣੀ ਲੈ ਕੇ ਨਹੀਂ ਆਇਆ ਨਾ? ਲੈ ਆਇਆ, ਠੀਕ ਆ। ਕਰ ਲਾ ਅੰਦਰ। ਇਹ ਸਾਲਾ ਉੱਪਰ ਬੈਠੂਗਾ ਉਹਨੂੰ ਰੱਤੇ ਨੂੰ ਦੇਖ ਕੇ। ਤੂਫਾਨ ਆ ਬੈਠਾ ਬਈ, ਤੂਫਾਨ ਨੂੰ ਕਰ ਦਈਏ ਅੰਦਰ ਪਹਿਲਾਂ। ਇਹ ਚੱਲ ਕੋਈ ਨਹੀਂ, ਇੱਥੋਂ ਤਾਂ ਹੋ ਜਾਣੇ ਨੇ। ਅੱਛਾ, ਉਹਨੂੰ ਸਾਲੇ ਨੂੰ ਕਿਵੇਂ ਫੜਾਂਗੇ? ਕੋਈ ਨਹੀਂ। ਇਹ ਚੱਲ, ਚੱਲ, ਚੱਲ ਅੰਦਰ। ਲੈ, ਮੂੰਹ ਉਧਰ ਨੂੰ ਕਰ ਲਿਆ ਸਾਲੇ ਨੇ। ਖੁੱਡੇ, ਖੁੱਡੇ। ਇਹ ਚੱਲ, ਉਹ ਤਾਂ ਗਿਆ। ਆ ਲੈ, ਚੱਲ। ਦੂਆ ਬੱਚਾ ਬੈਠਾ ਨਹੀਂ?
ਉਹਦੇ ਨਾਲ ਹੀ ਬੈਠਾ।
ਵੜ ਗਿਆ ਅੰਦਰ?
ਨਹੀਂ।
ਹਾਂ?
ਰੱਤੇ ਦੇ ਨਾਲ ਬੈਠਾ ਸਾਈਡ।
ਅੱਛਾ, ਉਹਨੂੰ ਵੀ ਉਡਾ, ਉਹ ਬਹਿ ਜੂਗਾ ਛਤਰੀ ਤੇ। ਚੱਲ, ਆ ਵੀ ਬਹਿ ਗਿਆ। ਫੜ ਕੇ ਦੇਖ ਲੈ ਰੱਤੇ ਨੂੰ।
ਉਹ ਬੱਚਾ ਵੀ ਉਹ ਬਹਿ ਗਿਆ। ਫੜ ਲਿਆ, ਖਤਮ ਹੋਇਆ ਪਿਆ।
ਯਾਰ ਦਾੜੀ ਲਾ ਗਿਆ ਹੁੰਦਾ, ਹੋਇਆ ਪਿਆ ਥੱਲੇ।
ਸਾਲਾ ਉੜਦਾ ਕਾਹਤੇ ਨਹੀਂ ਜੱਸੇ?
ਪਿਛਲੇ ਸਾਲ ਤਾਂ ਵਧੀਆ।
ਪਿਛਲੇ ਸਾਲ ਕਿੰਨਾ ਉੜਿਆ। ਕੋਈ ਖੜ ਜਾ, ਸੁੱਜਿਆ ਹੱਜਿਆ ਲੈ, ਸੁੱਜਣਾ ਤਾਂ ਪਰ ਇਹਨੇ ਕਿਹਾ ਉੜਿਆ ਨਹੀਂ, ਠੀਕ ਆ, ਸਹੀ ਆ। ਚੱਲ ਕਰ ਇਹਨੂੰ ਵੀ ਅੰਦਰ। ਚੱਲ ਉਹਨਾਂ ਨੂੰ ਉਤਾਰ ਲਈਏ ਹੁਣ, ਮੇਨ ਉਹੀ ਹੈ। ਗੁਰੀ, ਤੂੰ ਉਹ ਉਤਾਰ ਲੇਗਾ ਜਾਲ? ਨਹੀਂ, ਰਹਿਣ ਦੇ, ਪਰ ਤੇਰੇ ਤੇ ਗਿਰੇ ਜਾਣਾ ਹੈ।
ਹਾਂ, ਉਤਾਰ ਲੈਣਾ।
ਆਏਂ ਉੱਪਰ ਚੱਕ ਕੇ ਆ ਨੀਵੀਂ ਜਗ੍ਹਾ 'ਚ ਨੂੰ ਉਤਾਰ ਦੀਂ, ਹੈ ਨਾ। ਝਾਲਰ ਵਾਲਾ ਨਹੀਂ ਬਾਈ ਹਲੇ ਤੱਕ ਆਇਆ, ਦੇਖ ਲਓ, 5-6 ਦਿਨ ਹੋ ਗਏ ਹੁਣ। ਬਸ ਬਸ। ਲੈ। ਉਹ ਛਤਰੀ ਤੇ ਹੀ ਬਹਿਣ ਦੇ ਇਹਨਾਂ ਨੂੰ। ਹਾਂ। ਆਇਓ, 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 ਆਇਓ। ਪੰਗਾ ਹੀ ਹੋ ਗਿਆ। ਆਇਓ, ਆਇਓ, ਮੁੱਕੇ ਪਏ ਨੇ ਹਨਾ। ਚੱਲ, ਬਹਿ ਗਏ। ਇਹ ਓਕੇ ਆ। ਚੱਲ ਬਾਈ ਹੁਣ।
ਮੈਂ ਲਾਉਣਾ ਯਾਰ, ਖੜ ਜਾ ਤੂੰ, ਰਹਿਣ ਦੇ, ਰਹਿਣ ਦੇ।
ਖੜ ਜਾ ਗੁਰੀ, ਰਹਿਣ ਦੇ, ਤੂੰ ਸਿੱਟ ਨਾ ਦਈਂ। ਕਰਤੇ ਹੋਏ ਕਬੂਤਰ ਸਾਰੇ ਅੰਦਰ, ਬਸ ਇੱਕ ਬੱਚਾ ਰਹਿ ਗਿਆ। ਪਾਣੀ ਪੂਣੀ ਵੀ ਕਰਤਾ ਚੇਂਜ। ਖੜ ਜਾ, ਖੜ ਜਾ ਇਸੇ। ਇਹ ਆ ਲੈ ਗਿਆ ਅੰਦਰ। ਓਕੇ ਯਾਰ, ਰਿਪੋਰਟ ਆਪਣਾ ਕੰਮ ਲਾ ਦੇ, ਲਾ ਦੇ, ਉੱਥੇ ਲਾ ਦੇ ਖੂੰਜੇ 'ਚ। ਹੁਣ ਰਹਿ ਗਿਆ ਝਾਲਰ ਵਾਲਾ ਆਪਣਾ, ਹੈ ਨਾ? ਉਹਨੂੰ ਭਾਲੀਏ ਅੱਜ। ਹੁਣ ਆ ਗਏ ਬਾਈ ਥੱਲੇ ਕਬੂਤਰਾਂ ਕੋਲ। ਉਹ ਕਰਤੇ ਬੰਦ ਸਾਰੇ ਹੀ। ਚੂਚੇ ਬੰਦ ਕਰ ਰਹੇ ਆ ਭਾਊ, ਚੂਚੇ ਸਾਲੇ ਤੇਜ਼ ਹੀ ਬਹੁਤ ਹੋ ਗਏ। ਤੇ ਇੱਕ ਟਰੇ 'ਚ ਦਾਣੇ ਪਾ ਤੇ, ਪਾਣੀ ਪੂਣੀ ਕਰਤਾ ਚੇਂਜ। ਤੇ ਹੁਣ ਪਾ ਦਈਏ ਦੋਨੇ ਟਰੇਆਂ 'ਚ ਦਾਣੇ। ਲਓ ਜੀ ਮਿੱਤਰੋ, ਪਾਤਾ ਦਾਣਾ ਪਾਣੀ, ਲੱਗੇ ਚੁਗਣ। ਤੇ ਨੀਲਾ ਬੱਚਾ ਦੇਖੋ ਫਿਰ। ਕਿਵੇਂ ਲੱਗ ਰਿਹਾ? ਓਕੇ ਰਿਪੋਰਟਾਂ। ਆਹ ਦੋਨੇ ਬੱਚੇ ਬੈਠੇ ਨੇ। ਤੇ ਚਲੋ ਹੁਣ ਆਪਾਂ ਵੀ ਚਾਹ ਪਾਣੀ ਪੀਏ। ਹੁਣ ਚੱਲੇ ਜੀ ਆਪਾਂ ਮੋਟਰ ਤੇ ਨੂੰ। ਤੂੜੀ ਵਾਲੀ ਮਸ਼ੀਨ ਲੱਗੀ ਹੋਈ ਆ ਆਪਣੇ, ਆਹ ਦੇਖੋ। ਜੱਸਾ ਲਾ ਰਿਹਾ ਗੇੜੇ। ਤੇ ਚਲੋ ਚੱਲਦੇ ਆਂ ਆਪਾਂ। ਹਲੇ ਗਰਦ ਜੀ ਬਹੁਤ ਆ ਰਸਤੇ 'ਚ, 2 ਕੁ ਮਿੰਟ ਖੜਦੇ ਆਂ ਉਰੇ। ਆ ਗਏ ਵੀ ਜੱਸਾ ਸਿੰਘ ਟਰਾਲੀ ਲੈ ਕੇ। ਲੈ, ਤਿੰਨ ਤਿੰਨ ਜਣੇ ਲੱਗੇ ਹੋਏ ਆ, ਤਿੰਨ ਤਿੰਨ ਜਣੇ।
ਲੱਗੇ ਆ ਬਾਈ ਤੂੜੀ ਲਾਹੁਣ, ਬਸ ਨੇੜ ਚ ਆ ਗਿਆ ਕੰਮ। ਚੱਲ ਵੀ ਦੁੱਧ ਪਾਇਆ ਜੀ ਆੜੀ। ਚਲੋ ਜੀ। ਚੱਲ ਚੱਲੀਏ ਬਾਈ ਦੁੱਧ ਪਾਉਣ, ਘਰੋਂ ਚੱਕ ਲਈਏ ਇੱਕ ਮਿੰਟ ਕੇਨੀ। ਚੱਲੇ ਬਾਈ ਦੁੱਧ ਪਾਉਣ, ਦੁੱਧ ਦੱਧ ਪਾਈਏ, ਉਹ ਤੋਂ ਬਾਅਦ ਚੱਲੀਏ ਗਰਾਊਂਡ 'ਚ। ਜੱਸਾ ਅੱਜ ਫੇਰ ਨਹੀਂ ਮੈਨੂੰ ਆਉਂਦਾ ਲੱਗਦਾ, ਹਨਾ ਗੁਰੀ?
ਨਹੀਂ, ਆਊਗਾ।
ਆਊਗਾ? ਅੱਛਾ, ਦੋ ਟਰਾਲੀਆਂ ਰਹਿ ਗਈਆਂ, ਚਲੋ ਚੱਲਦੇ ਆਂ ਆਪਾਂ। ਮਿੱਤਰੋ, ਗਰਾਊਂਡ 'ਚੋਂ ਖੇਲ ਕੇ ਜਾ ਰਹੇ ਹਾਂ ਹੁਣ ਘਰ ਨੂੰ ਆਪਾਂ। ਤੇ ਉੱਥੇ ਵਲੌਗ ਬਣਾਉਣ ਦਾ ਟਾਈਮ ਨਹੀਂ ਲੱਗਿਆ। ਜਾ ਕੇ ਕਬੂਤਰ ਕਬਾਤਰ ਦੇਖੀਏ, ਜੱਸੇ ਨੇ ਅੰਦਰ ਕਰਤੇ। ਉਹ ਇੱਥੇ ਸੁੱਕਾ ਪਿਆ ਲੈ, ਹਨਾ? ਦੇਖ ਲਓ ਬਾਈ, ਪਿੰਡ ਮੀਂਹ ਹੈ ਨਹੀਂ, ਗਰਾਊਂਡ 'ਚ ਮੀਂਹ ਤਾਂ ਪੂਰਾ ਐਨ। ਤੇ ਚਲੋ ਚੱਲਦੇ ਆਂ ਹੁਣ ਘਰ ਨੂੰ, ਦੇਖਦੇ ਆਂ ਜਾ ਕੇ ਕਬੂਤਰ, ਠੀਕ ਆ। ਪਹੁੰਚ ਗਏ ਬਾਈ ਕਬੂਤਰਾਂ ਵੱਲ। ਤੇ ਜੱਛੂ ਮੇਰਾ ਜੱਛੂ, ਸਾਡਾ ਜੱਛੂ। ਉਹ ਨੂਰੀ ਕਿੱਥੇ ਆ?
ਉਹ ਖੜੀ ਕੰਮ ਨਾਲ।
ਹਾਂ, ਉਹ ਖਾ ਰਹੀ ਆ, ਉਹ ਦੇਖੋ। ਤੇ ਕਬੂਤਰ ਸੈੱਟ ਨੇ ਬਾਈ ਸਾਰੇ। ਜੱਸੇ, ਆ ਟਰੇਆਂ ਮੇਰੇ ਹਿਸਾਬ ਨਾਲ ਅੰਦਰ ਰੱਖ ਦੇ, ਮੀਂਹ ਆ ਗਿਆ ਵਿੱਚ ਪਾਣੀ ਵੜ ਜਾਣਾ। ਪਾਣੀ ਵਾਲਾ ਰਹਿਣ ਦੇ ਬਾਹਰੇ। ਬੱਚੇ ਬੁੱਚੇ ਸੈੱਟ ਆ। ਕੱਲ੍ਹ ਨੂੰ ਬੱਚੇ ਵੀ ਉੱਪਰ ਲੈ ਜਾਈਏ ਵੀਰੇ, ਜਿਹੜੇ ਲਿਜਾਣੇ ਵਾਲੇ ਨੇ। ਉਹ ਕਬੂਤਰ ਦੇ ਬਾਅਦ ਚੋਂ ਨਿਗਾਹ ਮਾਰੀਂ, ਨਾਲੇ ਬੱਚੇ ਨਵਿਆਂ ਨੇ ਵੀ ਕੱਢ ਲਏ।
ਨਹੀਂ।
ਉਹ ਵਿਚਾਲੇ ਸੈਂਟਰ ਵਾਲੇ ਜੋੜੇ ਨੇ।
ਅੱਛਾ, ਠੀਕ ਹੈ।
ਚੱਲ ਚੱਲ ਰੱਖ ਦੇ। ਤੇ ਬਾਈ ਝਾਲਰ ਵਾਲਾ ਕਬੂਤਰ ਆਇਆ ਨਹੀਂ, ਨਾ ਹੁਣ ਉੜਿਆ ਅੱਜ, ਪਤਾ ਨਹੀਂ ਬਿੱਲੀ ਲੈ ਗਈ ਜਾਂ ਕਿਸੇ ਨੇ ਫੜ ਲਿਆ। ਹੁਣ ਚਲੋ ਦੇਖਦੇ ਹਾਂ, ਕੱਲ੍ਹ ਨੂੰ ਦੇਖਾਂਗੇ ਹੁਣ ਦਿਨ 'ਚ, ਕਿਉਂਕਿ ਅੱਜ ਤੂੜੀ ਦੇ ਕੰਮ ਚੱਲ ਜਗੇ। ਤੇ ਬੱਚੇ ਇਹਨਾਂ ਦੇ ਸੈੱਟ ਨੇ। ਆਹ ਇੱਥੇ ਵਾਲੇ, ਉਹ ਬੜਾ ਹੋ ਗਿਆ ਓਏ। ਆਹ ਛੋਟਾ ਰਹਿ ਗਿਆ ਇੱਕ। ਆ ਨੀਚੇ ਵਾਲੇ ਦਾ ਆ ਹੈਗਾ, ਹੈਗਾ।
ਬਹੁਤ ਘੈਂਟ ਕੱਢਿਆ ਬੱਚਾ ਇਹ ਤਾਂ।
ਉਹ ਤਿੰਨ ਉਹ 'ਚ ਬੈਠੇ ਆ। ਤੇ ਕਬੂਤਰ ਕਿੱਥੇ ਕਾਲੀ ਝਾਲਰ ਵਾਲਾ ਜਿਹੜਾ ਫੜਿਆ?
ਉਹ ਵੀ ਦੇਖ
ਹੈਂ, ਕਿਤੇ ਨਹੀਂ ਦਿਖਦਾ।
ਉਹ ਬੈਠਾ ਚਾਕ।
ਹਾਂ, ਉਹ ਬੈਠਾ। ਆਹ ਕਬੂਤਰ ਨਵਾਂ ਫੜਿਆ, ਫੜਾਈਂ ਇਸੇ ਫੜੀਂ। ਬਹੁਤ ਜ਼ੋਰ ਲੱਗਿਆ ਹੋਇਆ ਬਾਈ ਕਬੂਤਰ ਦਾ। ਦਿਖਾ ਦੇ, ਝਾਲਰ ਦਿਖਾ ਕਾਲੀ ਇੱਧਰ ਨੂੰ। ਆਹ ਕਬੂਤਰ ਨਵਾਂ ਫੜਿਆ ਪਰ ਮਾਨੇ ਵੀਰੇ ਦਾ ਇਹ। ਉਹਨੂੰ ਕਿਹਾ ਫੋਨ ਕਰਕੇ, ਮੈਂ ਕਿਹਾ ਵੀਰੇ ਲੈ ਜਾ। ਆਪਣੇ ਪਿੰਡ ਤੋਂ ਘੱਟੋ ਘੱਟ 7-8 ਕਿਲੋਮੀਟਰ ਦੂਰ ਪਿੰਡ ਆ। ਤਿੰਨ ਕਬੂਤਰ ਟੱਪੇ ਆਏ ਤੇ ਉਰੇ, ਇੱਕ ਹੀ ਆਪਣੇ ਪਿੰਡ ਰਹਿ ਗਿਆ ਤਾਂ ਆਪਾਂ ਫੜ ਲਿਆ, ਦੋ ਪਤਾ ਨਹੀਂ ਕਿੱਥੇ ਲੰਘ ਗਏ। ਤੇ ਚਲੋ ਬਾਕੀ ਤਾਂ ਓਕੇ ਆ ਰਿਪੋਰਟ। ਨੀਲਾ ਉਹ ਬੈਠਾ ਬੱਚਾ।
ਡੱਬੇ ਦਾ ਉਹ ਬੈਠਾ।
ਹਾਂ, ਡੱਬੇ ਦਾ ਬੱਚਾ ਦੇਖ ਲਓ, ਉਹ ਬੈਠਾ। ਇਹਨੂੰ ਵੀ ਲੈ ਕੇ ਚੱਲੀਏ ਉੱਪਰ, ਉਹ ਬੱਗੇ ਬੱਚੇ ਨੂੰ ਵੀ ਲੈ ਕੇ ਚੱਲੀਏ। ਨਾਲੇ ਕੱਲ੍ਹ ਨੂੰ ਕਾਪੀ ਤੇ ਲਿਖੀਏ ਕਿਹੜਾ ਕਿਹਦਾ ਬੱਚਾ ਹੈ।
ਨਾਲੇ ਉਹ ਕਲਕਾਂਤ ਵੀ ਲੈ ਕੇ ਜਾਣਾ, ਬੜਾ ਹੋ ਗਿਆ।
ਮੈਂ ਕਹਿੰਦਾ ਚਾਪ ਨੂੰ ਪਾਣੀ ਦੇ ਦਈਏ, ਉਹ ਦੋ ਨੂੰ ਪਾਣੀ ਦੇਣੇ ਵਾਲਾ ਉਹਦੇ।
ਹਾਂ, ਦੇ ਦਿੰਦੇ।
ਗੁਰੀ, ਲੈ ਕੇ ਆ ਵੀਰੇ ਪਾਣੀ ਵਾਲਾ ਗਲਾਸ।
ਗਲਾਸ ਲਿਆ ਇੱਕ, ਪਾਣੀ ਦੇ ਦਈਏ। ਲਓ ਵੀ ਫੜ ਲਿਆ ਬੱਚਾ, ਫੜੀ ਕਰ ਗੁਰੀ। ਆਹ ਪਾਣੀ ਭਰ ਲੈ ਇਹਨੇ। ਆਇਆ ਪਾਣੀ ਨਾਲ ਬਾਈ ਛੇਤੀ ਪਲ ਜਾਂਦੇ ਨੇ, ਹੋਰ ਤਾਂ ਕੋਈ ਚੱਕਰ ਨਹੀਂ। ਲਾਲ ਡੱਬਾ ਜਿਹਾ, ਲਾਲ ਚੀਨਾ ਜਿਹਾ ਬੱਚਾ। ਖੜ ਜਾ ਉਹ ਇੱਕ ਮਿੰਟ ਸਾਲਿਆ। ਚੱਲ ਓਕੇ, ਦੂਜਾ ਫੜ ਲਿਆ ਹੁਣ ਚੱਪ ਜਿਹਾ। ਦੋਏ ਫੜ ਲਿਆ ਭਾਈ ਉਹ ਹੈ ਨਾ। ਚਲੋ ਬਾਈ ਦੇ ਦਈਏ ਬੱਚਿਆਂ ਨੂੰ ਪਾਣੀ, ਠੀਕ ਹੈ, ਫੇਰ ਮਿਲਦੇ ਹਾਂ। ਓਕੇ ਰਿਪੋਰਟ ਆ ਬਾਈ, ਤੇ ਸਾਰੇ ਰੱਜ ਲਏ ਬੱਚੇ, ਚੋਗਾ ਚੁਗਾ ਦੇਤਾ। ਓਕੇ ਆ ਰਿਪੋਰਟਾਂ। ਤੇ ਹੁਣ ਆਪਾਂ ਜਿੰਦਾ ਜੁੰਦਾ ਉਹ ਆ ਸਾਲੇ ਬਾਹਰ ਨਿਕਲੇ। ਜੱਸੇ ਲਾ ਦੇ ਜਿੰਦਾ ਓਏ। ਪਾਣੀ ਪੀਣਾ ਜੱਸੇ ਇਹਨਾਂ ਨੇ, ਪਾਣੀ ਧਾਰ ਇਹਨਾਂ ਨੂੰ। ਅਰੇ ਸਾਰੇ ਨਿਕਲੇ ਕਬੂਤਰ। ਹੈਂ, ਕਬੂਤਰ ਤਾਂ ਸਾਰੇ ਹੀ ਬਾਹਰ ਨੂੰ ਨਿਕਲੇ ਆਏ। ਚਲੋ ਬਾਈ ਇਹਨਾਂ ਨੂੰ ਪਾਣੀ ਪੂਣੀ ਧਰ ਦਈਏ, ਠੀਕ ਹੈ, ਤੇ ਮਿਲਾਂਗੇ ਅਗਲੇ ਵਲੌਗ 'ਚ। ਓਹੋ, ਇੱਧਰ ਨੂੰ ਤਾਂ ਫਲੈਸ਼ ਨਹੀਂ ਮਚੀ, ਖੜ ਜਾਓ ਇੱਕ ਮਿੰਟ। ਚਲੋ ਓਕੇ ਰਿਪੋਰਟ ਆ ਬਾਈ, ਮਿਲਦੇ ਆ ਅਗਲੇ, ਕਿਆ ਹੋ ਗਿਆ?
ਗਲਾਸ ਪਾਣੀ ਭਰ ਕੇ। ਗਲਾਸ ਪਾਣੀ।
ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਜੱਸੇ ਦਾ ਚੈਨਲ ਕਰ ਲਿਓ ਸਬਸਕ੍ਰਾਈਬ, ਨਲਾਇਕ ਯੂਟਿਊਬਰ ਜੱਸਾ। ਤੇ ਪਾਣੀ ਓਨੇ ਕੁ ਨਾਲ ਸਰ ਜੂ।
ਬਸ ਇੱਕ ਗਲਾਸ, ਇੱਕ ਬੋਤਲ ਹੀ ਪਈ ਹੈ ਉੱਥੇ।
ਠੀਕ ਹੈ, ਚਲੋ ਬਈ ਮਿਲਦੇ ਆ ਅਗਲੇ ਵਲੌਗ 'ਚ।